ਅੱਜ ਕੱਲ੍ਹ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਗੋਇੰਦਵਾਲ ਸਾਹਿਬ ਦੀ, ਜਿੱਥੇ ਪੀਜ਼ਿਆਂ ਦੇ ਲੰਗਰ ਚੱਲ ਰਿਹਾ। ਤੁਸੀਂ ਕਹਿ ਰਹੇ ਹੋ ਵੀ ਆਹ ਚੀਜ਼ਾਂ ਤੋਂ ਤੁਸੀਂ ਪਰੇ ਹੋ, ਪਰ ਇਹ ਚੀਜ਼ਾਂ ਤਾਂ ਗੁਰਦੁਆਰੇ ਸਾਹਿਬ ਦੇ ਵਿੱਚ ਆ ਗਈਆਂ, ਐਜ਼ ਏ ਲੰਗਰ ਆ ਗਈਆਂ। ਕੀ ਇਹ ਸਹੀ ਆ?
ਨਹੀਂ, ਦੇਖੋ, ਬੇਨਤੀ ਇਹ ਹੈ, ਪੀਜ਼ਿਆਂ ਦੇ ਲੰਗਰ ਵਾਲਿਆਂ ਨੂੰ ਮੁਬਾਰਕ ਹੈ, ਲਾਓ, ਪਰ ਥੋੜ੍ਹਾ ਜਿਹਾ ਲੋਕਾਂ ਦੀ ਸਿਹਤ ਦਾ ਖਿਆਲ ਕਰ ਲਿਓ, ਠੀਕ ਹੈ। ਇਹ ਪੀਜੇ ਪੂਜਿਆਂ ਨੇ ਸਰੀਰ ਦਾ ਜਿਹੜਾ ਸੱਤਿਆਨਾਸ਼ ਕਰਨਾ ਨਾ ਬਾਅਦ ਚੋਂ। ਹੁਣ ਤਾਂ ਸਵਾਦ ਸਵਾਦ ਚ ਖਾਈ ਜਾਊਗੀ ਸੰਗਤ, ਠੀਕ ਹੈ ਨਾ, ਤੇ ਮੁੜ ਕੇ ਫਲੱਸ਼ਾਂ 'ਚ ਬੈਠੇ ਜ਼ੋਰ ਲਾਈ ਜਾਣਗੇ, ਉਹਦਾ ਕੀ ਫਾਇਦਾ, ਠੀਕ ਹੈ ਨਾ।
ਹੂੰ
ਇਹ ਪੀਜ਼ਿਆਂ ਪੂਜਿਆਂ ਨੇ ਪੇਟ ਦਾ ਨਾਸ ਮਾਰਨਾ ਬਸ।
ਹੂੰ
ਦਾਲ ਫੁਲਕਾ, ਪਹਿਲੀ ਗੱਲ ਤਾਂ ਗੁਰੂ ਘਰੇ ਅਸੀਂ ਆਏ ਹਾਂ, ਘਰ-ਬਾਰ ਛੱਡ ਕੇ, ਕਾਰੋਬਾਰ ਛੱਡ ਕੇ, ਧੰਦੇ ਛੱਡ ਕੇ, ਗੁਰਸ਼ਬਦ ਦਾ ਲੰਗਰ ਛਕਣ ਲਈ, ਢਿੱਡ ਦੀ ਪੂਰਤੀ ਲਈ ਦਾਲ ਪ੍ਰਸ਼ਾਦਾ ਠੀਕ ਹੈ, ਵੱਧ ਤੋਂ ਵੱਧ ਨਾਲ ਲੱਸੀ ਕਰ ਲਓ, ਠੀਕ ਹੈ, ਖੀਰ ਕਰ ਲਓ। ਪੀਜ਼ਿਆਂ ਦਾ ਲੰਗਰ ਠੀਕ ਹੈ, ਜਿਨ੍ਹਾਂ ਨੇ ਲਾਇਆ ਉਹ ਗੁੱਸਾ ਕਰਨਗੇ, ਪਰ ਇਹ ਠੀਕ ਨਹੀਂ ਹੈ ਪੇਟ ਲਈ ਨਾ, ਇਹ ਗਲਤ ਹੈ।
ਹੁਣ ਇਹ ਗੱਲ ਆ, ਵੀਡੀਓਜ਼ ਵਾਇਰਲ ਹੋ ਗਈਆਂ, ਹੁਣ ਹਰ ਗੁਰਦੁਆਰੇ 'ਚ ਲੰਗਰ ਲੱਗੂ, ਹਰ ਕੋਈ ਲਾਉਣ ਦੀ ਕੋਸ਼ਿਸ਼ ਕਰੂ।
ਹਾਂ, ਗਲਤ ਹੈ ਨਾ ਫਿਰ ਇਹ। ਤੁਸੀਂ ਪੀਜ਼ਾ ਖਾ ਲਓ, ਕਿਸੇ ਬਿਰਧ ਨੂੰ ਖਵਾ ਦਿਓ, ਹਜਮ ਹੀ ਨਹੀਂ ਆਉਣਾ ਮਹਾਰਾਜ ਉਹਦੇ, ਉਹ ਗਲਣਾ ਹੀ ਨਹੀਂ ਛੇਤੀ ਉਹ ਜਿਹੜਾ।
ਤੁਸੀਂ dogs ਰੱਖੇ ਹੋਏ ਆ ਨਾ, ਕੁੱਤੇ ਰੱਖੇ ਹੋਏ ਆ?
ਹਾਂਜੀ।
ਮੈਂ ਵੈਸੇ ਇੱਕ ਗੱਲ ਪੁੱਛ ਰਿਹਾ, ਜੇ ਜੰਕ ਫੂਡ ਅਸੀਂ ਉਹਨਾਂ ਨੂੰ ਦੇ ਦਈਏ, ਉਹ ਖਾਣਗੇ ਕਦੇ?
ਮੈਂ ਕਦੇ ਪਾਇਆ ਹੀ ਨਹੀਂ ਇਹਨਾਂ ਨੂੰ, ਸੱਚੀ ਗੱਲ ਤਾਂ ਇਹ ਹੈ ਵੀ ਮੈਨੂੰ ਨਹੀਂ ਪਤਾ ਖਾਂਦੇ ਆ ਕਿ ਨਹੀਂ।
ਵੈਸੇ ਉਹ ਖਾਣਗੇ ਹੀ ਨਹੀਂ।
ਅੱਛਾ, ਕਮਾਲ ਹੈ।
ਤੇ ਅਸੀਂ ਖਾਈ ਜਾਂਦੇ।
ਉਹ ਦਹੀਂ ਰੋਟੀ ਖਾਂਦੇ ਖੁਸ਼ ਹੋ ਕੇ,
ਹੂੰ
ਦਹੀਂ 'ਚ ਰੋਟੀ ਪਾ ਦਈਏ ਨਾ ਉਹਨਾਂ ਨੂੰ, ਬੜੇ ਖੁਸ਼ ਹੋ ਕੇ ਖਾਂਦੇ ਆ, ਲੱਸੀ ਪੀ ਲੈਂਦੇ ਆ, ਬਸ ਫਿਰ ਐਂ ਪਏ ਰਹਿੰਦੇ ਆ ਟੌਰ ਨਾਲ।
ਪਿਆਰ ਬਹੁਤ ਹੈ ਮੇਰੇ ਹਿਸਾਬ ਨਾਲ ਤੁਹਾਨੂੰ।
ਹਾਂਜੀ, ਪਿਆਰ ਹੈ।
ਜੀ ਮੈਮ।
ਦੇਖੇ ਤੁਸੀਂ ਇੱਥੇ?
ਨਹੀਂ, ਮੈਂ ਹਾਲੇ ਆਇਆ ਦੇਖੇ ਨਹੀਂ।
ਮੈਂ ਦਿਖਾਉਣਾ ਤੁਹਾਨੂੰ, 3-4 ਹੈ।
ਇੱਕ ਤੁਸੀਂ ਵੀਡੀਓ ਦੇ ਵਿੱਚ ਵੀ ਪਹਿਲਾਂ ਦਿਖਾਏ ਸੀ, ਉਹ ਹੈਗੀ ਆ ਹਲੇ ਕਿ?
ਹਾਂਜੀ। ਮਹਾਰਾਜ ਯਕੀਨ ਕਰਿਓ ਤੁਸੀਂ, ਇੰਨਾ ਤੁਹਾਨੂੰ ਮਾਫ ਕਰਿਓ, ਮਨੁੱਖ ਨਹੀਂ ਉਡੀਕਦਾ, ਠੀਕ ਹੈ ਨਾ, ਜਿੰਨਾ ਤੁਹਾਨੂੰ ਡੌਗੀ ਉਡੀਕਦਾ,
ਬਿਲਕੁਲ।
ਠੀਕ ਹੈ।
ਸਾਲ 2 ਕੁ ਸਾਲ ਪਹਿਲਾਂ ਨਾ ਮੈਨੂੰ ਅਟੈਕ ਆਇਆ ਸੀ। ਸਟੰਟ ਪਿਆ ਹੋਇਆ ਮੇਰੇ।
ਸਟੰਟ ਪਿਆ ਹੋਇਆ?
ਹਾਂਜੀ, ਸਟੰਟ ਤਾਂ ਖੈਰ ਹੁਣ ਡਾਕਟਰ ਲਾਲਚੀ ਏਡੇ ਹੋਏ ਵੇ ਆ ਨਾ, ਉਹੀ ਪਾ ਦਿੰਦੇ ਆ।
ਉਹੀ ਪਾ ਦਿੰਦੇ।
ਹਾਲਾਂਕਿ ਉਸ ਤੋਂ ਬਾਅਦ ਮੈਨੂੰ ਕਈ ਡਾਕਟਰ ਮਿਲੇ, ਉਹ ਕਹਿੰਦੇ ਸਟੰਟ ਦੀ ਲੋੜ ਨਹੀਂ ਸੀ।
ਲੋੜ ਨਹੀਂ ਸੀ।
ਠੀਕ ਹੈ ਨਾ? ਬਸ ਉਹ ਕਹਿੰਦੇ ਵੀ 1.5 ਲੱਖ ਰੁਪਈਆ ਬਣਾ ਲਓ ਮਿੰਟ 'ਚ ਦੋ।
ਮਿੰਟ 'ਚ ਹੀ ਬਣ ਗਿਆ।
ਮੈਨੂੰ ਯਾਦ ਹੈ ਜਦੋਂ ਮੈਨੂੰ ਗੱਡੀ 'ਚ ਪਾ ਰਹੇ ਸੀ, ਦਰਦ ਬਹੁਤ, ਦਰਦ ਇੰਨਾ ਕੁ ਹੁੰਦਾ ਭਾਜੀ।